ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ? ਇਹਨਾਂ ਨੇ ਥਾਂ ਥਾਂ ਬਣਾਉਣਾ। ਉੱਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ, ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ? ਅਸੀਂ ਨਹੀਂ ਇਹਨਾਂ ਤਨਖਾਹਾਂ ਕਾਹਤੋਂ ਦੇ ਰਹੇ ਹਾਂ ਇਹਨਾਂ ਨੂੰ? ਫ੍ਰੀ ਖਾਤੋਂ ਦੇ ਰਹੇ ਆ? ਇਨਕਮ ਟੈਕਸ ਅਸੀਂ ਭਰੀਦਾ ਵਾ, ਸਾਡੇ ਸਿਰ ਤੋਂ ਤਨਖਾਹਾਂ ਇਹ ਲੈਣੇ ਕਾਹਤੋਂ ਲੈ ਰਹੇ ਇੱਥੇ? ਬਿੱਲ ਬੈਕ ਲੈ ਰਹੇ ਇੱਥੇ ਹੈ?
ਮਤਲਬ ਤੁਹਾਨੂੰ ਕਹਿ ਰਹੇ ਕਿ ਕੱਪੜੇ ਵੀ ਤੁਸੀਂ ਬਦਲੋ ਤੇ ਬਿਠਾਓ ਵੀ ਤੁਸੀਂ।
ਪਾਗਲ ਕੀਤਾ ਇਹਨਾਂ ਨੇ ਸਾਨੂੰ। ਸਾਨੂੰ ਪਾਗਲ ਕੀਤਾ ਹੈ ਇਹਨਾਂ ਨੇ। ਉੱਤੋਂ ਸਾ ਜੇ ਤੁਹਾਡੇ ਕੋਲ
ਅਸੀਂ ਚੱਕ ਕੇ ਵੀ ਆਪ ਹੀ ਪਾਈ ਹੁਣ ਕੁੜੀ।
ਉਹਦੇ ਉੱਤੇ ਐਂਬੂਲੈਂਸ।
ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ, ਫਿਰ ਹਸਪੀਟਲ ਹੀ ਬੰਦ ਕਰ ਦਿਓ। ਸਰਕਾਰੀ ਹਸਪੀਟਲ ਵੈਂਟੀਲੇਟਰ ਹੀ। ਹਾਲੇ ਪਰਸੋਂ ਚੌਥ ਤਿੰਨ ਤਿੰਨ ਮਰੀਜ਼ ਮਰੇ ਭਾਈ ਸਾਡੇ ਸਾਡੇ ਆਕਸੀਜਨ ਕਰਕੇ ਤਿੰਨ ਮਰੀਜ਼ ਮਰੇ ਨਾ, ਇਹਨਾਂ ਦੀ ਬਦੌਲਤ ਹੀ ਮਰੇ ਆ।
ਜੀ ਜੀ।
ਹੁਣ ਸਾਨੂੰ ਕਹਿੰਦੇ ਵੈਂਟੀਲੇਟਰ ਹੀ ਨਹੀਂ ਆ। ਕਾਹਦੇ ਵਾਸਤੇ ਨਹੀਂ ਆਣੀ ਆ? ਉਹ ਤੁਹਾਡੀ ਤੁਹਾਡੀ ਸਿਰ ਦਰਦੀ ਹੈ।
ਕੀ ਕਹਿੰਦੇ ਆਕਸੀਜਨ?
ਵੈਂਟੀਲੇਟਰ ਪੈਸੇ ਸਾਡੇ ਕੋਲ ਤੁਸੀਂ ਲੈ ਰਹੇ ਹੋ, ਕੌਣ ਲੈ ਰਿਹਾ ਇੱਥੇ ਹੈ?
ਅੱਛਾ, ਇਹਨਾਂ ਵੱਲੋਂ ਕੀ ਕਿਹਾ ਗਿਆ? ਆਕਸੀਜਨ ਹੈ ਨਹੀਂ ਤੇ
ਕੀ ਲੱਗਦਾ ਜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਉਹੀ ਪੂਰੀਆਂ ਨਹੀਂ ਹੋਣਗੀਆਂ?
ਬੇਕਾਰ ਹੈ ਮਹਾ ਫੁੱਦੂ। ਮੈਂ ਕਹਿੰਦਾ, ਮੈਂ ਕਿਹਾ ਹਸਪੀਟਲ ਜਾਣਾ ਹੀ ਜਾਂ ਤਾਲੇ ਦਾ ਲਾ ਦੇਣੇ ਚਾਹੀਦੇ ਆ।
ਕੱਪੜੇ ਚੇਂਜ
ਸਰਕਾਰ, ਮੇਰੀ ਗੱਲ ਸੁਣੋ, ਸਰਕਾਰ ਵੋਟ ਲੈਣ ਵਾਸਤੇ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਆਹ ਦੇਵਾਂਗੇ, ਉਹ ਦੇਵਾਂਗੇ, ਕੁਝ ਨਹੀਂ ਦੇ ਰਹੇ, ਕੁਝ ਵੀ ਨਹੀਂ ਦੇ ਰਹੇ।
ਜਲੰਧਰ ਦਾ ਬਹੁਤ ਵੱਡਾ ਹਸਪੀਟਲ, ਸਰਕਾਰੀ ਹਸਪੀਟਲ ਤੇ ਇੱਥੇ ਤੁਹਾਨੂੰ ਵੀ ਧੱਕੇ ਮਾਰੇ?
ਅੱਜ ਮੈਂ ਅੱਖੀ ਦੇਖਿਆ ਵਾ। ਮੈਂ ਕਿਹਾ ਮੈਂ ਇੰਨੇ ਸਾਲ, ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ, ਮੈਂ ਵੋਟ ਦੇਣੀ ਛੱਡ ਦੇਣੀ ਭਾਈ। ਕੋਈ ਵੀ ਸਰਕਾਰ, ਮੈਂ ਨਹੀਂ ਵੋਟ ਦੇਣੀ ਅੱਜ ਤੋਂ ਬਾਅਦ। ਨਾ ਮੇਰਾ ਪਰਿਵਾਰ ਦਊਗਾ, ਨਾ ਮੇਰੇ ਰਿਸ਼ਤੇਦਾਰ ਦਊਗੇ ਵੋਟ, ਕੋਈ ਵੀ ਨਹੀਂ ਵੋਟ ਦਊਗਾ ਅੱਜ ਤੋਂ ਬਾਅਦ। ਕੋਈ ਕਾਂਗਰਸ ਨਹੀਂ, ਕੋਈ ਕੁਛ ਨਹੀਂ। ਜੇ ਇਲਾਜ ਨਹੀਂ ਹੋਣਾ, ਫਾਇਦਾ ਕੀ ਵੋਟ ਦੇਣ ਦਾ ਇਹਨਾਂ ਨੂੰ ਹੈ? ਇਹਨਾਂ ਫੁੱਦੂ ਬਣਾਇਆ ਹੋਇਆ ਸਾਨੂੰ। ਉਹ ਤਾਂ ਸਾਨੂੰ ਹੀ ਕਹਿ ਰਿਹਾ ਤੁਸੀਂ ਕਰੋ ਇਲਾਜ, ਅਸੀਂ ਤੁਹਾਨੂੰ ਡਿਸਚਾਰਜ ਕਰਦਾ, ਤੁਸੀਂ ਲੈ ਜਾਓ ਆਪਣੀ ਆਪਣੀ ਐਂਬੂਲੈਂਸ ਲੈ ਜਾਓ। ਇਹ ਕਿਹੜਾ ਮਤਲਬ ਹੋਇਆ ਇਹਨਾਂ ਦਾ? ਉਹ ਤਾਂ ਮੈਡਮ ਔਖੀ ਹੋ ਰਹੀ ਸਾਨੂੰ ਹੈ, ਉੱਤੋਂ ਮੈਡਮ ਔਖੀ ਹੋ ਰਹੀ ਉੱਥੇ ਬੈਠੀ।
ਇੱਥੇ ਕੋਈ ਨਰਸ ਨਹੀਂ ਹੈਗੀ।
ਮਤਲਬ ਕੋਈ ਵੀ ਏਦਾਂ ਮੁਲਾਜ਼ਮ।